ਇੱਕ ਸਾਨੂੰ ਸਵੇਰੇ ਸਵੇਰੇ ਕਾਲ ਆਈ ਆ ਜੀ 112 ਤੋਂ ਪੰਜ ਹੋਰ ਬੰਦੇ ਦਾ ਇੱਕ ਫੋਨ ਵੀ ਆਇਆ ਸੀ ਹੈ ਇੱਕ ਇਥੇ ਸਰਾਹ ਦੇ ਲਾਗੇ ਨੀਅਰ ਵਾਟਰ ਐਕਸਪੀ ਪੰਪ ਟਟਾ ਮੋੜ ਦੇ ਲਾਗੇ ਇੱਕ ਟਰੱਕ ਦਾ ਕਾਰ ਦਾ ਐਕਸੀਡੈਂਟ ਹੋਇਆ ਜਿਸ ਦੇ ਵਿੱਚ ਚਾਰ ਮੌਤਾ ਹੋ ਗਏ ਆ ਇੱਕ ਬੰਦਾ ਲੇਡੀ ਜਿਹੜਿਆ ਜਿਹਨੂੰ ਰੈਫਰ ਜਿਹੜਾ ਆ ਪਤਾ ਲੱਗਾ ਵੀ ਅੰਮ੍ਰਿਤਸਰ ਕਰ ਦਿੱਤਾ ਮੌਕੇ ਤੇ ਪੁਲਿਸ ਪਾਲਟੀ ਪਹੁੰਚ ਗਈ ਆ ਚੌਂਕੀ ਇੰਚਾਰਜ ਵੀ ਐਸਐਸਪੀ ਟੀਮ ਵੀ ਤਿੰਨ ਚਾਰ ਮਿੰਟ ਦੇ ਵਿੱਚ ਪਹੁੰਚ ਗਈ ਆ ਕਿੰਨੇ ਆਣ ਡੈੱਡ ਤੁਸੀਂ ਆ ਰਹੇ ਆ ਚਾਰ ਬੰਦੇ ਡੱਟੇ ਆ ਜੀ पता लगागा गा गड्डी कि, कि, कितने की कितने की गड्डी जे एंड के दे नंबर है जी एंड के बंदे है सारे जे एंड के नंबर और कोई गाड़ी कोई लेना तो एक चला के होके और Hey, okay.